ਵਿੱਚ ਕੁੱਟ ਕੁੱਟ ਭਰੀਆ, ਚਾਪਲੂਸੀ ਕਰਨੀ ਨੀ ਗੱਲ ਕਹਿਣੀ ਖਰੀ ਆ। ਵੈਰ ਬਲੱਡ ਵਿੱਚ ਕੁੱਟ ਕੁੱਟ ਭਰੀ ਆ, ਚਾਪਲੂਸੀ ਕਰਨੀ ਨੀ ਗੱਲ ਕਹਿਣੀ ਖਰੀ ਆ। ਛੋਟੀ ਮੋਟੀ ਗੱਲ ਵਿੱਚ ਕੀ ਰੱਖਿਆ, ਹੋ ਗੱਲ ਲੋਕ ਕਰਦਾ। ਸੂਰਮਾ ਪੰਜਾਬ ਨੂੰ, ਸੂਰਮਾ ਪੰਜਾਬ ਨੂੰ ਲੋਕ ਕਰਦਾ, ਕੰਮ ਲੋਕ ਕਰਦਾ। ਸੂਰਮਾ ਪੰਜਾਬ ਨੂੰ ਲੋਕ ਕਰਦਾ।
ਜਿਹੜਾ ਪੇਸ਼ ਕੀਤਾ ਹੈ ਆਸ਼ਿਕ ਚਾਹੀਏ ਇਹਨਾਂ ਤੋਂ।
ਉਹ ਕੋਲੂ ਫੂਕ ਦਿੰਦਾ
ਸੋ
ਲੋਹੇ ਦਾ। ਮੱਚੀ ਆਪਾਂ ਆਟਾ ਖਾਂਦੇ ਆ, ਮੱਚੀ।
ਅਕਾਲ ਕੌਰ ਫਰਗੂਮਨ, ਡਾਕਟਰ ਸੁਖਿੰਦਰ ਕੌਰ ਜੀ, ਅਕਾਲ ਕਾਲਜ ਸਕੂਲ, ਦੋਨੇ ਸ਼ਖਸੀਅਤਾਂ ਪਹੁੰਚੀਆਂ। ਬਹੁਤ ਬਹੁਤ ਸਵਾਗਤ ਜੀ ਆਇਆਂ ਆਖਦੇ ਹਾਂ ਦੋਨਾਂ ਪ੍ਰਿੰਸੀਪਲ ਸਾਹਿਬਾਨ ਦਾ। ਸੋ ਹੁਣ ਵਾਰੀ ਹੈ ਤੁਹਾਡੇ ਆਪਣੇ ਜਿਹੜੇ ਇਸ ਸਾਰੇ ਪ੍ਰੋਗਰਾਮ ਨੂੰ ਕੋਆਰਡੀਨੇਸ਼ਨ ਦੇ ਰਹੇ ਨੇ, ਤਾਲਮੇਲ ਕਰ ਰਹੇ ਨੇ, ਸਾਰੀਆਂ ਆਈਟਮਾਂ ਇਹਨਾਂ ਦੇ ਰਾਹੀਂ ਪੇਸ਼ ਹੋ ਰਹੀਆਂ ਨੇ। ਮੇਰੇ ਭਰਾ ਸਰਦਾਰ ਨਵਜੋਤ ਸਿੰਘ ਜੀ ਮੰਡੇਰ, ਚੇਅਰਮੈਨ ਕਲਚਰ ਅਫੇਅਰ। ਔਰ ਇਹ ਖੁਸ਼ੀ ਦੀ ਗੱਲ ਹੋਰ ਹੈ, ਜਿਹੜੇ ਬੱਚਿਆਂ ਨੇ ਭੰਗੜਾ ਪਾਇਆ ਉਹਨਾਂ ਨੂੰ ਅੱਜ ਖੁਸ਼ ਹੋ ਕੇ ਤੇ ਵੀਹ ਰੁਪਏ ਦਿੱਤਾ ਜਾ ਰਿਹਾ ਹੈ। ਸਾਡੇ ਜੋ ਸਰਦਾਰ ਹਰਜੀਤ ਸਿੰਘ ਜੀ ਅਰੋੜਾ, ਉਹਨਾਂ ਦੀ ਸਰਦਾਰਨੀ ਸਾਹਿਬਾ, ਜੋ ਕਿ ਹਰ ਹਰ ਵੇਲੇ ਇੱਥੇ ਆ ਕੇ ਆਪਣੀ ਹਾਜ਼ਰੀ ਲਵਾਉਂਦੇ ਨੇ। ਸਮਾਂ ਤੁਹਾਡੇ ਹੁਣ ਮਨੋਰੰਜਨ ਕਰਨਗੇ, ਵੱਖ ਵੱਖ ਜਿਹੜੀਆਂ ਉਹਨਾਂ ਦੀਆਂ ਪੇਸ਼ਕਾਰੀਆਂ ਨੇ, ਸੋ ਆਓ ਉਹਨਾਂ ਨੂੰ ਆਪਾਂ ਹੁਣ ਆਨੰਦ ਮਾਣੀਏ।
ਹੈਲੋ।
ਮੰਡੇਰ ਸਾਹਿਬ।
ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਮੈਂ ਵਧਾਈ ਦਿੰਦਾ ਸਮੁੱਚੀ ਇੱਥੇ ਦਾ ਸਟਾਫ, ਸਾਰਾ ਪਰਿਵਾਰ ਜੋ ਪਿੰਗਲਵਾੜੇ ਦਾ, ਜਿਨ੍ਹਾਂ ਨੇ ਨਾ ਵਧੀਆ ਸਮਾਗਮ ਜਿਹੜਾ ਲਿਖਿਆ, ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਸੁਰਿੰਦਰਪਾਲ ਸਿੰਘ ਸਿੱਦਕੀ ਜੀ, ਜਿਹੜੇ ਮੰਚ ਦੀ ਸੇਵਾ ਨਿਭਾ ਰਹੇ ਨੇ, ਸੁਬਾਹ ਤੋਂ ਲੱਗੇ ਨੇ। ਇਹ ਕਹਿੰਦੇ ਕਿੰਨਾ ਕੁ ਟਾਈਮ ਲਾਓਗੇ? ਮੈਂ ਕਿਹਾ ਜਿੰਨਾ ਚਿਰ ਤੁਸੀਂ ਪ੍ਰਸ਼ਾਦਾ ਪਾਣੀ ਛਕੇ ਆਓਗੇ, ਆਓਗੇ ਤਾਂ ਤੁਹਾਨੂੰ ਫੇਰ ਇੱਥੇ ਲਾ ਦਿਆਂਗੇ, ਨਹੀਂ ਓਨਾ ਟਾਈਮ ਚਾਹੇ ਘੰਟਾ ਲਾ ਲਓ। ਤੇ ਇੱਕ ਵਾਰੀ ਦਰਬਾਰ ਦੇ ਵਿੱਚ ਲਿਆਂਦਾ ਗਿਆ। ਐਡੀ ਵੱਡੀ ਮਾਨਤਾ ਇਸ ਕਲਾ ਨੂੰ ਦਿੱਤੀ ਆ ਗੁਰੂ ਹਰਗੋਬਿੰਦ ਪਾਤਸ਼ਾਹ ਨੇ। ਔਰ ਉਸ ਤੋਂ ਬਾਅਦ ਕਵੀਸ਼ਰੀ ਦੀ ਗੱਲ ਕਰੀਏ, ਜਿਹੜੀ ਕਵੀਸ਼ਰੀ ਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਵੰਜਾ ਕਵੀ, ਔਰ ਉਸ ਸਮੇਂ ਵੀ ਜਿਹੜੇ ਢਾਡੀ ਸੀ ਮੁਸ਼ਕੀ ਤੇ ਸ਼ਬੀਲਾ, ਦੋ ਢਾਡੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਦੇ ਵਿੱਚ ਹੋਏ ਨੇ। ਤੇ ਢਾਡੀ ਕਲਾ ਜਿਹੜੀ ਇਹ ਸਿਰਫ ਕਿਸੇ ਇੱਕ ਧਰਮਕ ਦੀ ਧਰਮ ਧਰਮ ਦੀ ਜਾਂ ਕਿਸੇ ਵੀ ਚੀਜ਼ ਦੀ ਮੁਹਤਾਜ ਨਹੀਂ। ਇਸ ਦੇ ਵਿੱਚ ਸ਼ਿੰਗਾਰ ਰਸ ਵੀ ਗਾਇਆ ਜਾਂਦਾ, ਇਸ ਦੇ ਵਿੱਚ ਭਗਤੀ ਰਸ ਵੀ ਹੈ, ਇਸ ਦੇ ਵਿੱਚ ਵੀਰ ਰਸ ਵੀ ਹੈ, ਇਸ ਵਿੱਚ ਕਰੁਣਾ ਰਸ ਵੀ ਆ, ਇਸ ਦੇ ਵਿੱਚ ਹੀਰ ਵੀ ਗਾਈ ਜਾਂਦੀ ਹੈ, ਮਿਰਜ਼ਾ ਵੀ ਗਾਇਆ ਜਾਂਦਾ, ਭਗਤ ਪੂਰਨ ਵੀ ਗਾਇਆ ਜਾਂਦਾ, ਕੌਲਾਂ ਭਗਤਣੀ ਵੀ ਗਾਈ ਜਾਂਦੀ ਹੈ, ਦੁੱਲਾ ਭੱਟੀ ਵੀ ਗਾਇਆ ਜਾਂਦਾ, ਜਿਉਣਾ ਮੌੜ ਵੀ ਗਾਇਆ ਜਾਂਦਾ, ਗੁਰੂਆਂ ਰਹਿਬਰਾਂ ਦੇ ਇਤਿਹਾਸ ਗਾਏ ਜਾਂਦੇ ਨੇ। ਸੋ ਤੁਹਾਡੇ ਤੋਂ ਵੀ ਜੇ ਕੋਈ ਬੱਚੇ ਨੂੰ ਸਿਖਾਉਣਾ ਚਾਹੁੰਦਾ, ਦਿਮਾਗ ਆਉਂਦਾ ਵੀ ਕਿੰਨੀ ਕੁ ਫੀਸ ਹੋਊਗੀ, ਤਾਂ ਮੇਰੀ ਫੀਸ ਆ ਜਿਹੜੀ, ਉਹ ਮੇਰੀ ਫੀਸ ਇਹ ਆ ਵੀ ਚਾਹ ਟਾਈਮ ਚਾਹ ਮਿਲ ਜੂਗੀ ਘਰੇ ਗਏ ਨੂੰ, ਪ੍ਰਸ਼ਾਦੇ ਟਾਈਮ ਪ੍ਰਸ਼ਾਦਾ ਮਿਲ ਜੂਗਾ। ਕੋਈ ਦੂਰ ਵਾਲਾ ਪੰਦਰਾਂ ਵੀਹ ਦਿਨ ਮਹੀਨਾ ਰਹਿਣਾ ਤਾਂ ਰਹਿਣ ਲਈ ਵੀ ਪ੍ਰਬੰਧ ਕਰੂੰਗਾ ਮੈਂ, ਉਹਦੇ ਖਾਣ ਲਈ ਵੀ ਕਰੂੰਗਾ। ਮੇਰੀ ਇਹ ਫੀਸ ਆ। ਅਸੀਂ ਚਾਹੁੰਦੇ ਵੀ ਸਾਡੀਆਂ ਜਿਹੜੀਆਂ ਜੜ੍ਹਾਂ ਨੇ, ਸਾਡੀ ਜਿਹੜੀ ਵਿਰਾਸਤ ਆ, ਸਾਡਾ ਬਰਮੋਲਾ ਵਿਰਸਾ, ਅਸੀਂ ਇਸ ਦੇ ਨਾਲ ਜੁੜ ਕੇ ਰਹੀਏ, ਤਾਂ ਹੀ ਅਸੀਂ ਬਚ ਸਕਦੇ ਹਾਂ, ਨਹੀਂ ਅਸੀਂ ਨਹੀਂ ਬਚਾਂਗੇ। ਜਿੰਨੀਆਂ ਮਰਜ਼ੀ ਅਸੀਂ ਉੱਚੀਆਂ ਇਮਾਰਤਾਂ ਉਸਾਰੀ ਜਾਈਏ, ਸਾਡੀਆਂ ਜੜ੍ਹਾਂ ਖੋਖਲੀਆਂ ਹੋ ਰਹੀਆਂ ਨੇ, ਸਾਡੀਆਂ ਨੀਹਾਂ ਖੋਖਲੀਆਂ ਹੋ ਰਹੀਆਂ ਨੇ, ਉਸ ਨੂੰ ਸੰਭਾਲਣ ਦੀ ਜ਼ਰੂਰਤ ਆ। ਇਹ ਵਿਰਾਸਤ ਦੇਖੋ, ਜਿਹੜਾ ਸਾਡੇ ਤਾਂ ਕਣ ਕਣ ਦੇ ਵਿੱਚ, ਅੰਗ ਅੰਗ ਦੇ ਵਿੱਚ ਸੰਗੀਤ ਆ। ਸਾਡੇ ਗੁਰੂ ਸਾਹਿਬਾਨਾਂ ਨੇ ਵੀ ਸੰਗੀਤ ਦੇ ਵਿੱਚ ਰਚਨਾ ਕਰੀ ਆ। ਇਕੱਤੀ ਰਾਗਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਹੋਈ ਆ। ਸੰਗੀਤ ਆ ਨਾ, ਸੰਗੀਤ ਦਾ ਰਾਗ ਦਾ ਇੱਕ ਅਹਿਮ ਅੰਗ ਆ। ਪਰ ਸਾਡੇ ਜੰਮਣ ਤੇ ਵੀ ਗੀਤ ਹੁੰਦੇ ਨੇ, ਸਾਡੇ ਮਰਨ ਤੇ ਵੀ ਜਿਹੜੇ ਗੀਤ ਹੁੰਦੇ ਨੇ, ਮਰਨ ਤੇ ਵੀ ਬੈਣ ਪੈਂਦੇ ਨੇ, ਉਹ ਵੀ ਇੱਕ ਗੀਤਾਂ ਦਾ ਰੂਪ ਹੈ। ਪਰ ਖੁਸ਼ੀ ਦੀ ਗਮੀ ਤੇ ਅਹ, ਖੁਸ਼ੀ ਤੇ ਗਮੀ ਦੇ ਸਮੇਂ ਗੀਤ ਗਾਏ ਜਾਂਦੇ ਨੇ। ਲਓ, ਇੱਕ ਪੁਰਾਤਨ ਵੰਨਗੀ ਜਿਹੜੀ ਢਾਡੀ ਕਲਾ ਦੀ ਤੁਹਾਡੇ ਨਾਲ ਇੱਕ ਦੋ ਸਾਂਝੀਆਂ ਕਰਨੀਆਂ ਨੇ, ਅਹ, ਤੇ ਉਸ ਤੋਂ ਬਾਅਦ ਅਗਲਾ ਪ੍ਰੋਗਰਾਮ। ਅਹ, ਪ੍ਰਬੰਧਕ ਪੁੱਛਦੇ ਸੀ ਟਾਈਮ, ਮਹਾ ਟਾਈਮ ਦਾ ਤਾਂ ਦੋ ਢਾਈ ਘੰਟੇ ਦੀ ਸਟਾਰਟ ਹੁੰਦੇ ਆ, ਥੋੜੇ ਜਿਹੇ ਗਰਮ ਹੁੰਦੇ ਆ, ਜਿੰਨਾ ਮਰਜ਼ੀ ਲਵਾ ਲਓ, ਤੁਸੀਂ ਦੱਸੋ।
ਹਾਥੀ ਦੇ ਦੰਦ ਨੇ, ਤੰਗਲੀ ਆ। ਪਤਾ ਨਹੀਂ ਜਵਾਕਾਂ ਨੂੰ ਆ ਗੁਹਾਰੀ ਆ।
ਆ ਸਾਹਿਬ ਜੀ ਯਾ ਮੇਰੇ ਮੌਲਾ, ਗੁਰੂ ਗਰੀਬ ਨਵਾਜ਼ ਜੀਓ। ਸਤਿਗੁਰ ਤੂੰ ਜੀ।
ਮੁਰਸ਼ਦ ਉੱਤੇ ਤੇ ਮੈਂ ਉੱਚਿਆਂ ਦੇ ਸੰਗ ਲਾਈ। ਹੋ ਸਦਕੇ ਜਾਵਾਂ ਉੱਚੇ ਤੋਂ ਕਿ ਜਿਵੇਂ ਨੀਵੇਂ ਨਾਲ ਨਿਭਾਈ।
ਗੁਰੂ ਦੇ ਗੁਰੂ ਬਾਪ ਦੇ
ਗੁਰ ਕੇ ਦਈਏ ਦਾਸ। ਜੇ ਗੁਰ ਭੇਜੇ ਨਰਕ ਨੂੰ, ਰੱਖੀਏ ਸੁਰਗ ਦੀ ਆਸ। ਅਨੰਤ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ ਜੀਓ। ਸਾਰੀ ਸੰਗਤ ਹੱਥ ਜੋੜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਅੱਜ ਫੇਰ ਕਹਿਣਾ, ਸਤਿਨਾਮ ਸ੍ਰੀ ਵਾਹਿਗੁਰੂ।